ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਆ, ਇਹ ਵੀਡੀਓ ਲੈ ਕੇ ਆਏ ਆ ਵੀ ਆਪਣੀ ਸੁੱਖ ਕਿਉਂ ਨਹੀਂ ਪੂਰੀ ਹੁੰਦੀ, ਆਪਣੀ ਅਰਦਾਸ, ਆਪਣੀ ਮਨੋਕਾਮਨਾ ਪੂਰੀ ਕਿਉਂ ਨਹੀਂ ਹੁੰਦੀ। ਆਪਾਂ ਅੰਤਾਂ ਦੀਆਂ ਅਰਦਾਸਾਂ ਬੇਨਤੀਆਂ ਕਰ ਲੈਂਦੇ ਆ ਤੇ ਕਿਉਂ ਨਹੀਂ ਮਹਾਰਾਜ ਸੁਣਦਾ, ਆਪਾਂ ਇੰਨੇ ਦੁਖੀ ਆ, ਹਨਾ। ਇੱਥੇ ਆਪਾਂ ਤੁਹਾਨੂੰ ਦੱਸਦੇ ਆ ਵੀ ਕਦੇ-ਕਦੇ ਆਪਾਂ ਤੋਂ ਕੀ ਹੋ ਜਾਂਦਾ, ਕੋਈ ਇਹੋ ਜਿਹੀ ਭੁੱਲ ਲੱਗ ਜਾਂਦੀ ਹੈ ਤੇ ਆਪਾਂ ਇੱਕ ਦੱਸਦੇ ਹਾਂ ਵੀ ਉਹ ਪੰਜ ਟਾਈਮ ਹੁੰਦੇ ਆ ਜਦੋਂ ਤੁਸੀਂ ਆਪਣੇ ਵੱਲੋਂ ਕੋਈ ਵੀ ਵਿਸ਼ ਮੰਗਦੇ ਹੋ, ਕੋਈ ਮੰਗ ਮੰਗਦੇ ਹੋ ਪਰਮਾਤਮਾ ਤੋਂ, ਉਹ 100% ਪੂਰੀ ਹੁੰਦੀ ਹੈ। ਸਮਾਂ ਹੁੰਦਾ, ਉਸ ਸਮੇਂ ਤੁਸੀਂ ਮੰਗ ਕੇ ਦੇਖਿਓ ਤੇ ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਊਗੀ, ਮਹਾਰਾਜ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਕਰੂਗਾ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਕ ਕੋਈ ਆਦਮੀ ਹੁੰਦਾ, ਉਹ ਸੰਤ ਕੋਲ ਜਾਂਦਾ। ਸੰਤ ਨੂੰ ਕਹਿੰਦਾ ਵੀ ਸੰਤ ਜੀ, ਵੀ ਮੈਂ ਅੰਤਾਂ ਦਾ ਦੁਖੀ ਹਾਂ, ਅੰਤਾਂ ਦਾ ਦੁਖੀ ਹਾਂ, ਵੀ ਮੈਂ ਹਰ ਰੋਜ਼ ਪਾਠ ਪੂਜਾ ਵੀ ਕਰਦਾ, ਗੁਰੂ ਘਰ ਵੀ ਜਾਂਦਾ, ਨਤਮਸਤਕ ਹੁੰਦਾ, ਵੀ ਪਤਾ ਨਹੀਂ ਕੀ ਗੱਲ ਪਰਮਾਤਮਾ ਮੇਰੀ ਕਿਉਂ ਨਹੀਂ ਸੁਣਦਾ, ਇਹੋ ਜਿਹੇ ਮੈਥੋਂ ਕੀ ਪਾਪ ਹੋ ਗਏ, ਕੀ ਮੈਥੋਂ ਗਲਤੀਆਂ ਹੋ ਗਈਆਂ, ਮਹਾਰਾਜ ਮੇਰੀ ਕਿਉਂ ਨਹੀਂ ਸੁਣਦਾ। ਤੇ ਸੰਤ ਉਹਨਾਂ ਨੂੰ ਕਹਿਣ ਲੱਗਿਆ ਤੇ ਕਹਿੰਦੇ, ਭਾਈ ਸਾਹਿਬ, ਤੂੰ ਮੇਰੀ ਇੱਕ ਗੱਲ ਮੰਨ, ਤੂੰ ਜਦੋਂ ਵੀ ਗੁਰੂ ਘਰ ਜਾਵੇਂ, ਜਾ ਕੇ ਮੱਥਾ ਟੇਕ ਕੇ ਚੁੱਪਚਾਪ ਵਾਪਸ ਆ ਜਾਈਂ, ਬਸ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਵਾਪਸ ਆ ਜਾਈਂ, ਕੋਈ ਮੰਗ ਨਾ ਮੰਗੀਂ। ਉਹਦਾ ਕੀ ਗੱਲ ਵੀ ਮੰਗ ਮੈਂ ਕਿਉਂ ਨਾ ਮੰਨਾਂ, ਮੰਗਾਂ ਵੀ ਮੰਗੇ ਤੋਂ ਨਹੀਂ ਮੇਰੀਆਂ ਪੂਰੀਆਂ ਹੁੰਦੀਆਂ, ਬਿਨਾਂ ਮੰਗੇ ਤੋਂ ਮੇਰੀ ਮੰਗ ਕਿਵੇਂ ਪੂਰੀ ਹੋਊ? ਤਾਂ ਸੰਤ ਜੀ ਕਹਿਣ ਲੱਗੇ ਵੀ ਵੇਖ ਭਗਤਾ, ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ, ਕੋਈ ਵੀ ਆਪਾਂ ਸੁੱਖ ਸੁੱਖਦੇ ਹਾਂ, ਹਨਾ, ਮਨੋਕਾਮਨਾ ਮੰਗਦੇ, ਉੱਥੇ ਹਰ ਇੱਕ ਜਿਹੜਾ ਵੀ ਕੋਈ ਆਉਂਦਾ, ਹਰ ਇੱਕ ਮੰਗ ਲੈ ਕੇ ਆਉਂਦਾ, ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ। ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਗੁਰੂ ਦੇ ਸਾਹਮਣੇ ਕੋਈ ਮੰਗ ਨਾ ਮੰਨਦਾ ਹੋਵੇ। ਮੱਥਾ ਬਾਅਦ 'ਚ ਟੇਕਦੇ, ਪਹਿਲਾਂ ਆਪਾਂ ਮੰਗਾਂ ਆਪਦੀਆਂ ਮਨੋਕਾਮਨਾ ਮੰਗਣ ਲਈ ਕਰ ਲੈਂਦੇ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਕਿਉਂਕਿ ਦੁਨਿਆਵੀ ਚੀਜ਼ਾਂ ਆਪਣੀਆਂ ਖਤਮ ਨਹੀਂ ਹੁੰਦੀਆਂ, ਮੰਗਾਂ ਖਤਮ ਨਹੀਂ ਹੁੰਦੀਆਂ ਜਦ ਤੱਕ ਜ਼ਿੰਦਗੀ ਚੱਲਦੀ ਹੈ ਤੇ ਆਪਾਂ ਮੰਗਦੇ ਹੀ ਰਹਿੰਦੇ ਹਾਂ। ਤੇ ਉਹ ਕਹਿੰਦੇ ਵੀ ਜੇ ਤੂੰ ਨਾ ਮੰਗੇਗਾ ਨਾ, ਤੂੰ ਚੁੱਪ ਕਰਕੇ ਮੱਥਾ ਟੇਕ ਕੇ ਮੁੜੇਗਾ, ਤਾਂ ਪਰਮਾਤਮਾ ਦੀ ਸਭ ਤੋਂ ਪਹਿਲਾਂ ਨਿਗਾਹ ਤੇਰੇ ਤੇ ਪਊਗੀ। ਉਹ ਕਹਿੰਦਾ ਵੀ ਉਹ ਕਿਵੇਂ? ਉਹ ਕਹਿੰਦਾ ਵੀ ਕਿਉਂਕਿ ਸਾਰੀ ਦੁਨੀਆ ਉੱਥੋਂ ਮੰਗਦੀ ਹੈ, ਸਾਰੇ ਮੰਗੀ ਜਾਂਦੇ, ਇੱਕ ਤੂੰ ਹੀ ਹੋਵੇਂਗਾ ਜਿਹੜਾ ਚੁੱਪ ਕਰਕੇ ਮੁੜੇਗਾ। ਤੇ ਪਰਮਾਤਮਾ ਦੀ ਨਿਗਾਹ ਤੇਰੇ ਤੇ ਪਊਗੀ ਵੀ ਇਹ ਕੀ ਗੱਲ ਹੈ ਵੀ ਸਾਰੀ ਦੁਨੀਆ ਮੰਗਦੀ ਹੈ, ਵੀ ਕਿਉਂ ਨਹੀਂ ਮੰਗਦਾ। ਸਭ ਨੂੰ ਪਹਿਲਾਂ ਤੇਰੇ ਤੇ ਨਿਗਾਹ ਪਊ ਤੇ ਤੇਰੀ ਮਨੋਕਾਮਨਾ ਪੂਰੀ ਹੋਊ। ਇਹਦੇ ਲਈ ਜਦੋਂ ਆਪਾਂ ਅੰਤਾਂ ਦੇ ਦੁਖੀ ਹੋ ਜਾਈਏ ਨਾ, ਕੋਈ ਆਪਣੀ ਕੋਈ ਪੇਸ਼ ਹੀ ਨਾ ਚੱਲਦੀ ਹੋਵੇ, ਕਿਤੇ ਵੀ ਆਪਾਂ ਨੂੰ ਬਸ ਐਂ ਲੱਗੇ ਵੀ ਮੈਂ ਤਾਂ ਕੋਈ ਪਾਪ ਕਰਿਆ ਜਿਹੜੀ ਮੇਰੀ ਇੱਛਾ, ਬਸ ਉੱਥੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ ਵੀ ਤੂੰ ਹੱਥ ਪੈਰ ਦਿੱਤੇ ਆ, ਤੇਰਾ ਸ਼ੁਕਰਾਨਾ, ਸਰੀਰ ਦਿੱਤਾ, ਤੇਰਾ ਸ਼ੁਕਰਾਨਾ, ਮੈਨੂੰ ਸੁਬਾਹ ਸ਼ਾਮ ਖਾਣ ਨੂੰ ਭੋਜਨ ਦਿੰਦਾ, ਤੇਰਾ ਸ਼ੁਕਰ ਹੈ। ਇਸ ਤਰ੍ਹਾਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਈਏ ਜੀ, ਮਹਾਰਾਜ ਦੀ ਨਿਗਾਹ ਦੇ ਵਿੱਚ ਆਪਾਂ ਬਹੁਤ ਜਲਦੀ ਆ ਜਾਵਾਂਗੇ ਕਿ ਅੰਤਾਂ ਦਾ ਦੁਖੀ ਹੋਣ ਤੋਂ ਬਾਵਜੂਦ ਵੀ ਇਹ ਮੇਰੇ ਸ਼ੁਕਰਾਨੇ ਕਰ ਰਹੇ ਹੈ ਤੇ ਜਿਹੜਾ ਮੈਂ ਇੰਨਾ ਕੁਛ ਦਿੱਤਾ ਉਹ ਮੇਰਾ ਸ਼ੁਕਰਾਨਾ ਨਹੀਂ ਕਰਦਾ। ਠੀਕ ਹੈ ਨਾ ਜੀ? ਇੱਥੇ ਆਪਾਂ ਤੁਹਾਨੂੰ ਇੱਕ ਗੱਲ ਦੱਸਦੇ ਵੀ ਉਹ ਸਮਾਂ ਹੈ ਜਦੋਂ ਆਪਾਂ ਕੋਈ ਵੀ ਮੰਗ ਮੰਗਦੇ ਹਾਂ ਤੇ ਆਪਣੀ 100% ਪੂਰੀ ਹੁੰਦੀ ਹੈ।
ਜਦੋਂ ਵੀ ਆਪਾਂ ਗੁਰੂ ਸਾਹਿਬ ਦੀਆਂ ਪਰਿਕਰਮਾ ਕਰਦੇ ਹਾਂ, ਆਪਾਂ ਉੱਥੇ ਵੀ ਪਰਿਕਰਮਾ ਕਰਦੇ ਹਾਂ, ਪਤਾ ਨਹੀਂ ਆਪਣਾ ਕਿੱਥੇ ਧਿਆਨ ਹੁੰਦਾ, ਕੀ ਆਪਾਂ ਸੋਚਦੇ ਰਹਿੰਦੇ ਹਾਂ। ਉਦੋਂ ਤੁਸੀਂ ਜੋ ਵੀ ਤੁਹਾਡੇ ਮਨ ਦੀ ਇੱਛਾ ਹੁੰਦੀ ਹੈ ਨਾ ਜੀ, ਉਹ ਪਰਿਕਰਮਾ ਕਰਦੇ ਕਰਦੇ ਮੰਗੋ, ਜ਼ਰੂਰ ਪੂਰੀ ਹੁੰਦੀ ਹੈ ਜੀ। ਪਰਿਕਰਮਾ ਕਰਦੇ ਹਾਂ ਜਦੋਂ ਆਪਾਂ ਗੁਰੂ ਦੀ ਦੇਹ ਦੀਆਂ, ਉਦੋਂ ਆਪਾਂ ਕੋਈ ਇੱਛਾ ਮੰਗਦੇ ਹਾਂ, ਇਹ ਉਦੋਂ ਵਿਸ਼ ਆਪਣੀ ਜ਼ਰੂਰ ਪੂਰੀ ਪਰਮਾਤਮਾ ਕਰਦਾ ਹੀ ਆ। ਪਰ ਆਪਾਂ ਸੱਚੇ ਹੋ ਕੇ, ਨੇਕ ਹੋ ਕੇ, ਪਾਪਾਂ ਤੋਂ ਆਪਾਂ ਦੂਰ ਹੋ ਕੇ, ਕਿਸੇ ਦਾ ਬੁਰਾ ਨਾ ਆਪਾਂ ਕਰੀਏ, ਨਾ ਆਪਾਂ ਚਾਹੀਏ। ਜੇ ਆਪਾਂ ਮਨ ਦੇ ਵਿੱਚ ਵੀ ਕਿਸੇ ਬਾਰੇ ਬੁਰਾ ਸੋਚਦੇ ਹਾਂ ਨਾ ਜੀ, ਇਹ ਵੀ ਇੱਕ ਪਾਪ ਹੁੰਦਾ ਹੈ। ਇਹਦੇ ਲਈ ਕਿਸੇ ਦਾ ਸੋਚੋ ਵੀ ਨਾ ਬੁਰਾ, ਬਸ ਅਗਲੇ ਨੂੰ ਅਗਲੇ ਦੇ ਹਾਲਾਤਾਂ ਦੇ ਸਮਝ ਲਓ, ਕਿਸੇ ਦਾ ਮਾੜਾ ਨਾ ਸੋਚੋ ਤੇ ਕੰਮ ਸਿਰਫ ਨੇਕੀ ਦੇ ਕਰੋ ਤੇ ਪਰਮਾਤਮਾ ਪਰਿਕਰਮਾ ਕਰਦੇ ਹੋਏ ਪਰਮਾਤਮਾ ਤੋਂ ਜੋ ਤੁਹਾਡੀ ਇੱਛਾ ਉਹ ਤੁਸੀਂ ਮੰਗ ਸਕਦੇ ਹੋ, 100% ਪੂਰੀ ਹੋਊਗੀ। ਨੰਬਰ 2 ਦੇ ਉੱਤੇ ਆਪਾਂ ਜਦੋਂ ਮੀਂਹ ਪੈ ਰਿਹਾ, ਧੁੱਪ ਨਿਕਲੀ ਹੋਈ ਹੈ, ਉਦੋਂ ਤੁਸੀਂ ਕੋਈ ਵੀ ਵਿਸ਼ ਮੰਗੋ, ਪਰਮਾਤਮਾ ਅੱਗੇ ਕੋਈ ਵੀ ਅਰਦਾਸ ਬੇਨਤੀ ਕਰੋ, ਉਸ ਸਮੇਂ ਤੁਹਾਡੀ ਅਰਦਾਸ ਬੇਨਤੀ ਪੂਰੀ ਹੋਊਗੀ। ਨੰਬਰ 3 ਦੇ ਉੱਤੇ ਜਦੋਂ ਤੁਸੀਂ ਕੋਈ ਵੀ ਮੁਸੀਬਤ ਦੇ ਵਿੱਚੋਂ, ਅੰਤਾਂ ਦੀ ਮੁਸੀਬਤ ਦੇ ਵਿੱਚੋਂ ਨਿਕਲਣ ਨੂੰ ਹੱਲ ਨਹੀਂ ਵੇਖ, ਆਪਾਂ ਹੜਬੜਾ ਜਾਂਦੇ ਜਦੋਂ ਕੋਈ ਮੁਸੀਬਤ ਆਪਣੇ ਤੋਂ ਆਉਂਦੀ ਹੈ, ਉਦੋਂ ਪਰਮਾਤਮਾ ਤੋਂ ਕੋਈ ਮੰਗੋ, ਉਦੋਂ ਤੁਹਾਡੀ ਇੱਛਾ ਜ਼ਰੂਰ ਪੂਰੀ ਹੋਊਗੀ। ਨੰਬਰ 4 ਤੇ ਜੀ, ਜਦੋਂ ਕੋਈ ਗਰੀਬ, ਕੋਈ ਮਦਦਗਾਰ ਉੱਚੀ ਉੱਚੀ ਰੋ ਰਿਹਾ, ਅੰਤਾਂ ਦਾ ਦੁਖੀ ਹੈ, ਤੁਸੀਂ ਉਹਦੀ ਮਦਦ ਕਰ ਰਹੇ ਹੋ, ਜੇ ਨਹੀਂ ਵੀ ਤੁਸੀਂ ਕਰ ਰਹੇ, ਤੁਸੀਂ ਕੋਸ਼ਿਸ਼ ਕਰ ਰਹੇ ਹੋ ਪਰ ਤੁਹਾਡੀ ਕੋਈ ਪੇਸ਼ ਨਹੀਂ ਚੱਲਦੀ, ਤਾਂ ਉੱਥੇ ਤੁਸੀਂ ਪਰਮਾਤਮਾ ਅੱਗੇ ਉਹਦੀ ਅਰਦਾਸ ਬੇਨਤੀ ਕਰੋ, ਉਹਨੂੰ ਉਹਦੇ ਜਿਹੜੀ ਕੋਈ ਕਮੀ ਹੈ, ਉਹਨੂੰ ਸਰੀਰਕ ਦੁੱਖ ਹੈ, ਕੋਈ ਕਿਵੇਂ, ਉਹਦੇ ਬਾਰੇ ਅਰਦਾਸ ਪਰਮਾਤਮਾ ਤੋਂ ਸੱਚੇ ਮਨ ਨਾਲ ਕਰੋ। ਜੇ ਕਿਸੇ ਦਾ ਦੁੱਖ ਤੋੜਦਾ ਨਾ ਮਹਾਰਾਜ ਜੀ, ਆਪਣਾ ਵੀ ਤੋੜਦਾ। ਇਹਦੇ ਲਈ ਉਹਦੇ ਲਈ ਤੁਸੀਂ ਅਰਦਾਸ ਕਰੋ। ਜੇ ਆਪਾਂ ਵੇਖ ਸੁਬਾਹ ਸ਼ਾਮ ਜੇ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ, ਫੇਰ ਹੀ ਉਹ 'ਚ ਆਪਣਾ ਭਲਾ ਹੁੰਦਾ। ਇਹਦੇ ਲਈ ਉਹਦੇ ਲਈ ਤੁਸੀਂ ਪਰਮਾਤਮਾ ਤੋਂ ਅਰਦਾਸ ਬੇਨਤੀ ਕਰੋ ਕਿ ਇਹਨੂੰ ਤੰਦਰੁਸਤੀਆਂ ਬਖਸ਼ੋ, ਆਪਦੇ ਬੱਚਿਆਂ 'ਚ ਰਹੇ, ਤਾਂ ਮਹਾਰਾਜ ਜੀ ਸਰੀਰਕ ਤੰਦਰੁਸਤੀਆਂ ਬਖਸ਼ੋ, ਇਹਨੂੰ ਆਹ ਕਮੀ, ਉਹਦੇ ਲਈ ਆਪਾਂ ਹੋਰ ਨਹੀਂ ਤਾਂ ਉਹਦੇ ਲਈ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ। ਉਹ ਅਰਦਾਸ ਆਪਣੇ ਦੇ ਉੱਤੇ ਪੂਰਾ ਅਸਰ ਪਾਉਂਦੀ ਹੈ। ਠੀਕ ਹੈ ਨਾ ਜੀ? ਪਰਮਾਤਮਾ ਆਪਣਾ ਵੀ ਚੰਗਾ ਕਰਦਾ। ਜਦੋਂ ਕਿਸੇ ਦਾ ਤੁਸੀਂ ਭਲਾ ਕਰ ਰਹੇ ਹੋ, ਕਿਸੇ ਦਾ ਕੋਈ ਫਾਇਦਾ ਕਰ ਰਹੇ ਹੋ, ਆਪਦੇ ਹੱਥੀਂ ਕਿਸੇ ਦਾ ਪੁੰਨ ਦਾਨ ਕਰ ਰਹੇ ਹੋ ਨਾ ਜੀ, ਕੋਈ ਗਰੀਬ ਹੈ, ਕੋਈ ਬੇਸਹਾਰਾ, ਕੋਈ ਬਹੁਤ ਮਜਬੂਰ ਹੋਇਆ ਤੇ ਤੁਸੀਂ ਉੱਥੇ ਉਹਦੀ ਮਦਦ ਲਈ ਹੱਥ ਵਧਾ ਰਹੇ ਹੋ ਨਾ ਅੱਗੇ, ਉਸ ਸਮੇਂ ਤੁਸੀਂ ਵਿਸ਼ ਮੰਗੋ, ਉਸ ਸਮੇਂ ਪਰਮਾਤਮਾ ਤੋਂ ਮੰਗੋ, ਉਹ ਤੁਹਾਡੀ ਮਨੋਕਾਮਨਾ ਪੂਰੀ ਹੁੰਦੀ ਹੈ। ਜਦੋਂ ਤਾਰਾ ਟੁੱਟਦਾ ਅਸਮਾਨ ਦੇ ਵਿੱਚ, ਉਦੋਂ ਤੁਸੀਂ ਆਪਣੀ ਵਿਸ਼ ਮੰਗੋ, ਉਦੋਂ ਕੋਈ ਵੀ ਤੁਹਾਡੀ ਮਨੋਕਾਮਨਾ ਮੰਗ ਕੇ ਦੇਖੋ ਜੀ, 100% ਪੂਰੀ ਹੁੰਦੀ ਹੈ।
ਇੱਕ ਜੀ ਜਦੋਂ ਮੰਦਿਰ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ ਕਿਤੇ ਤੁਹਾਨੂੰ ਸ਼ੰਖ ਦੀ ਆਵਾਜ਼ ਸੁਣਾਈ ਦਿੰਦੀ ਹੈ ਜਾਂ ਘੰਟੀਆਂ ਦੀ, ਮੰਦਿਰ ਦੀਆਂ ਘੰਟੀਆਂ ਦੀ ਆਵਾਜ਼ ਸੁਣਾਈ ਦਿੰਦੀ ਹੈ ਨਾ, ਉਸ ਸਮੇਂ ਤੁਸੀਂ ਆਪਣੀ ਮੰਗ ਮੰਗੋ। ਉਸ ਸਮੇਂ ਆਪਦੀ ਜੋ ਵੀ ਤੁਹਾਡੀ ਮੰਗ ਹੈ, ਜੋ ਵੀ ਪਰਮਾਤਮਾ ਤੋਂ ਤੁਸੀਂ ਅਰਦਾਸ ਬੇਨਤੀਆਂ ਕਰਨੀਆਂ ਚਾਹੁੰਦੇ ਹੋ, ਉਸ ਸਮੇਂ ਕਰੋ, ਤੁਹਾਡੀ ਅਰਦਾਸ ਪੂਰੀ ਹੋਊਗੀ। ਇਹ ਕੁਝ ਕੁ ਸਮੇਂ ਹੁੰਦੇ ਆ ਜੀ ਜਦੋਂ ਆਪਾਂ ਮੰਗੀਏ ਤੇ ਪਰਮਾਤਮਾ ਆਪਣੀ ਅਰਦਾਸ ਪੂਰੀ ਜ਼ਰੂਰ ਕਰਦਾ, ਪਰ ਆਪਾਂ ਮੰਗ ਨਾਲੋਂ ਪਹਿਲਾਂ ਆਪਾਂ ਸ਼ੁਕਰਾਨਾ ਕਰੀਏ, ਜੋ ਦਿੱਤਾ ਆਪਾਂ ਉਹਦਾ ਸ਼ੁਕਰਾਨਾ ਕਰੀਏ, ਜੇ ਆਪਣੇ ਸਿਰ ਦੇ ਉੱਤੇ ਛੱਤ ਆ ਉਹਦਾ ਸ਼ੁਕਰਾਨਾ ਕਰੀਏ, ਜਿਹੜੇ ਪਟੜੀਆਂ ਤੇ ਪਏ ਆ ਉਹ ਵੀ ਇਨਸਾਨ ਆ ਤੇ ਆਪਾਂ ਨੂੰ ਤਾਂ ਵਾਹਿਗੁਰੂ ਨੇ ਛੱਤ ਦਿੱਤੀ, ਆਪਾਂ ਉਹਦਾ ਸ਼ੁਕਰਾਨਾ ਕਿਉਂ ਨਹੀਂ ਕਰ ਸਕਦੇ? ਜਿਹਨਾਂ ਦੇ ਅੰਗ ਪੈਰ ਨਹੀਂ, ਲੱਤਾਂ ਨਹੀਂ, ਸਹਾਰਾ ਨਹੀਂ, ਉਹ ਵੀ ਦੁਨੀਆ ਤੇ ਫਿਰਦੇ ਆ ਤੇ ਆਪਣੇ ਤਾਂ ਅੰਗ ਪੈਰ ਸਭ ਕੁਝ ਸਲਾਮਤ, ਆਪਾਂ ਫੇਰ ਸ਼ੁਕਰਾਨਾ ਕਿਉਂ ਨਹੀਂ ਕਰਦੇ? ਇਹਦੇ ਲਈ ਜੀ ਸ਼ੁਕਰਾਨਾ ਕਰਨਾ ਸਿੱਖ ਗਏ, ਫਿਰ ਪਰਮਾਤਮਾ ਆਪਣੇ ਮਨੋਕਾਮਨਾ ਜ਼ਰੂਰ ਪੂਰੀਆਂ ਕਰਦਾ ਜੀ। ਇੱਥੇ ਆਪਾਂ ਤੁਹਾਨੂੰ ਦੱਸਿਆ ਵੀ ਇੰਨਾ ਕੁ ਸਮਾਂ ਹੀ ਹੁੰਦੇ ਆ ਜਿੱਥੇ ਤੁਸੀਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀਆਂ ਜ਼ਰੂਰ ਕਰਨੀਆਂ ਜੀ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਹਰ ਇੱਕ ਇਨਸਾਨ ਦੀ ਦਿਨ ਦੇ ਵਿੱਚ ਇੱਕ ਵਾਰੀ ਕਿਸੇ ਦੀ ਮਦਦ ਕਰਿਆ ਕਰੋ, ਕਿਸੇ ਪੰਛੀ ਦੀ, ਕਿਸੇ ਜਾਨਵਰ ਦੀ, ਹਰ ਇੱਕ ਦੇ ਉੱਤੇ ਦਇਆ ਕਰਿਆ ਕਰੋ ਮਨ ਦੇ ਵਿੱਚ। ਪਰ ਦਇਆ ਆਪਣੇ ਮਨ ਦੇ ਵਿੱਚ ਕਦੋਂ ਆਉਂਦੀ ਹੈ? ਜਦੋਂ ਪੈਸਾ ਹੁੰਦਾ ਨਾ ਜੀ, ਪੈਸੇ ਦਾ ਲਾਲਚ ਮੋਹ ਇੰਨਾ ਅੰਨ੍ਹਾ ਹੋ ਜਾਂਦਾ ਇਨਸਾਨ। ਇੱਕ ਵਾਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬੈਠੇ ਭਗਤੀ ਦੇ ਵਿੱਚ ਲੀਨ ਸੀ, ਕਲਯੁਗ ਆ ਗਿਆ ਉਹਨਾਂ ਦੇ ਕੋਲ। ਕਲਯੁਗ ਆਪਦੀ ਵਾਹ ਚਲਾਉਣ ਲੱਗਿਆ ਤੇ ਕਲਯੁਗ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਗੁਰੂ ਨਾਨਕ ਦੇਵ ਜੀ ਤੇ ਕੋਈ ਵਾਹ ਨਾ ਚੱਲੀ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਬੋਲਦੇ ਆ, ਭਗਤਾ ਤੂੰ ਕੌਣ ਹੈ? ਆਂਹਦਾ ਮੈਂ ਕਲਯੁਗ ਹੈ। ਤੇ ਤੇਰੇ ਉੱਤੇ ਕੀ ਕੱਪੜਾ ਲਿਆ? ਆਂਹਦਾ ਇਹ ਮੇਰਾ ਜੁੱਲਾ ਹੈ। ਉਹਦੇ ਦੇ ਵਿੱਚ ਇੰਨੀਆਂ ਮੋਰੀਆਂ ਕਿਉਂ ਆ? ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਹ ਕਹਿੰਦੇ ਵੀ ਇਹ ਜਿਹੜਾ ਮੇਰਾ ਜੁੱਲਾ ਹੈ ਨਾ, ਜਿਹੜਾ ਮੇਰੇ ਉੱਤੇ ਲਿਆ ਮੋਰੀਆਂ ਕਹਿੰਦੇ ਹੋ ਤੁਸੀਂ, ਵੀ ਇਹ ਮੈਂ ਲੋਕਾਂ ਨੂੰ ਜਦੋਂ ਜਾਲ 'ਚ ਫਸਾਉਣਾ, ਆਪਦੇ ਕਲਯੁਗ ਕਹਿੰਦਾ ਮੈਂ ਆਪਦਾ ਜੁੱਲਾ ਅਗਲੇ ਦੇ ਉੱਤੇ ਦੇ ਦਿੰਦਾ, ਉਹਨੂੰ ਆਪਦੀ ਜਾਲ 'ਚ ਫਸਾ ਲੈਂਦਾ, ਉਹ ਮੇਰੀ ਜਾਲ ਦੇ ਵਿੱਚ ਫਸ ਜਾਂਦਾ ਹੈ ਤੇ ਫਿਰ ਅੰਨ੍ਹਾ ਹੋ ਜਾਂਦਾ ਇਨਸਾਨ ਆਪਦੇ ਜਾਲ ਦੇ ਵਿੱਚ। ਮੋਹ, ਮਾਇਆ, ਲੋਭ, ਹੰਕਾਰ, ਇਹ ਸਭ ਕਲਯੁਗ ਦੀਆਂ ਨਿਸ਼ਾਨੀਆਂ ਜੀ, ਜਿਹਦੇ ਵਿੱਚ ਆਪਾਂ ਅੰਨ੍ਹੇ ਹੋ ਜਾਂਦੇ ਹਾਂ। ਉਦੋਂ ਕਲਯੁਗ ਆਪਾਂ ਨੂੰ ਆਪਦੇ ਜੁੱਲੇ 'ਚ ਫਸਾ ਚੁੱਕਿਆ ਹੁੰਦਾ। ਤੇ ਫਿਰ ਧੰਨ ਗੁਰੂ ਨਾਨਕ ਕਹਿੰਦੇ ਵੀ ਮੋਰੀਆਂ ਕਿਉਂ ਆ? ਉਹ ਕਹਿੰਦੇ ਵੀ ਜਦੋਂ ਤੁਹਾਡੇ ਵਰਗਾ ਕੋਈ ਭਗਤ ਮਿਲ ਜਾਂਦਾ, ਉਹ ਕਹਿੰਦੇ ਵੀ ਇਹ ਜਦੋਂ ਤੁਹਾਡੇ ਵਰਗਾ ਭਗਤੀ ਵਾਲਾ ਕੋਈ ਇਨਸਾਨ ਮਿਲ ਜਾਂਦਾ ਤੇ ਉਹਦੇ ਉੱਤੇ ਵੀ ਮੈਂ ਇਹ ਜੁੱਲਾ ਤਾਣ ਕੇ ਉਹਨੂੰ ਆਪਦੇ ਜਾਲ 'ਚ ਫਸਾਉਣਾ, ਆਪਦੇ ਵੱਸ ਕਰਦਾ ਹੈਗਾ ਉਹਨੂੰ ਮੈਂ, ਤੇ ਉਹ ਫਿਰ ਇਹਦੇ ਵਿੱਚ ਦੀ ਮੋਰੀਆਂ ਕਰਕੇ ਬਾਹਰ ਨਿਕਲ ਜਾਂਦੇ ਆ। ਆਮ ਇਨਸਾਨ ਨਹੀਂ ਨਿਕਲ ਸਕਦਾ। ਤੁਹਾਡੇ ਵਰਗੇ ਭਗਤ ਹੀ ਹੈ ਜਿਹੜੇ ਇਹਦੇ ਵਿੱਚ ਦੀ ਮੋਰੀਆਂ ਕਰਕੇ ਬਾਹਰ ਨਿਕਲਦੇ ਆ। ਇਹ ਤੇਰੇ ਵਰਗੇ ਭਗਤਾਂ ਨੇ ਇਹਦੇ ਵਿੱਚ ਮੋਰੀਆਂ ਕੀਤੀਆਂ, ਜਿਹੜੇ ਮੇਰੇ ਜਾਲ 'ਚ ਨਹੀਂ ਫਸੇ ਤੇ ਸੁਰਾਖ ਕਰ ਕਰ ਬਾਹਰ ਨਿਕਲ ਜਾਂਦੇ ਆ। ਆਪਾਂ ਉਹਦੇ ਜਾਲ 'ਚ ਫਸ ਜਾਂਦੇ ਹਾਂ ਜੀ। ਇਹ ਲੋਭ, ਮੋਹ, ਮਾਇਆ, ਹੰਕਾਰ ਦੀਆਂ ਚੀਜ਼ਾਂ ਹੁੰਦੀਆਂ, ਉਸ ਸਮੇਂ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ, ਉਦੋਂ ਫਿਰ ਆਪਾਂ ਕਿੰਨੇ ਪਾਪ ਕਰਦੇ ਹਾਂ। ਉਦੋਂ ਆਪਣੇ ਅੰਦਰ ਕਿਸੇ ਲਈ ਕੋਈ ਪੁੰਨ ਨਹੀਂ ਹੁੰਦਾ, ਕਿਸੇ ਲਈ ਕੋਈ ਦਇਆ ਨਹੀਂ ਹੁੰਦੀ। ਆਪਾਂ ਇਹ ਸਮਝਦੇ ਹਾਂ, ਆਪਾਂ ਇਹ ਤੋਂ ਕੀ ਲੈਣਾ, ਆਪਣੇ ਘਰੇ ਰੱਬ ਦਾ ਤਾਂ ਸਭ ਕੁਛ, ਆਪਾਂ ਰੋਟੀ ਖਾ ਕੇ ਪੈਂਦੇ ਹਾਂ, ਆਪਾਂ ਐਂ ਕਰਦੇ ਹਾਂ। ਉਦੋਂ ਫਿਰ ਆਪਣੇ ਗਰੀਬ ਦੇ ਪ੍ਰਤੀ ਆਪਣੇ ਅੰਦਰ ਹੈ ਨਹੀਂ ਆਉਂਦੀ, ਆਪਾਂ ਸਦੇ ਉਹ ਤੋਂ ਨਫ਼ਰਤ ਮੰਨਣ ਲੱਗ ਜਾਂਦੇ ਹਾਂ। ਵੀ ਕਈ ਕਈ ਮੈਂ ਲੋਕ ਵੇਖੇ ਆ, ਕੋਈ ਮਾੜਾ ਜਿਹਾ ਕੋਈ ਗਰੀਬ ਨੇੜੇ, ਪਰਾਂ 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 ਹੋ ਜਾ, ਮੇਰੀ ਗੱਡੀ ਨੂੰ ਹੱਥ ਨਾ ਲਾ, ਪਰਾਂ ਹੋ ਜਾ। ਇਹ ਕੀ ਹੁੰਦਾ? ਹੰਕਾਰ ਹੁੰਦਾ। ਇਹ ਮਾਇਆ ਦਾ ਹੰਕਾਰ ਹੁੰਦਾ। ਠੀਕ ਹੈ ਨਾ ਜੀ? ਜਦੋਂ ਆਪਾਂ ਕਿਸੇ ਗਰੀਬ ਦੇ ਉੱਤੇ ਦਇਆ ਕਰਦੇ ਹਾਂ, ਜੇ ਆਪਾਂ ਉਹਦੇ ਉੱਤੇ ਪਿਆਰ ਦਾ ਇੱਕ ਹੱਥ ਵੀ ਰੱਖਦੇ ਹਾਂ ਜਾਂ ਉਹਨੂੰ ਪਿਆਰ ਦੇ ਦੋ ਬੋਲ ਵੀ ਬੋਲਦੇ ਹਾਂ ਨਾ ਜੀ, ਇਹ ਉਹ ਇਨਸਾਨ ਬੋਲਦਾ ਜਿਹਦੇ ਅੰਦਰ ਪਰਮਾਤਮਾ ਵਸਦਾ ਹੈ। ਜਿਹਦੇ ਅੰਦਰ ਕਲਯੁਗ ਵਸਦਾ, ਉਹ ਇਹ ਕੰਮ ਨਹੀਂ ਕਰਦਾ। ਇਹ ਉਹੀ ਕੰਮ ਕਰਦਾ ਜਿਹਦੇ ਅੰਦਰ ਪਰਮਾਤਮਾ ਦਾ ਵਾਸ ਹੈ। ਪਰਮਾਤਮਾ ਦਾ ਵਾਸ ਕਿਹੜੇ ਕਿਹੜੇ ਇਨਸਾਨ ਦੇ ਅੰਦਰ ਹੁੰਦਾ? ਜਿਹੜਾ ਗੁਰਬਾਣੀ ਨਾਲ ਜੁੜਿਆ, ਜਿਹੜਾ ਪਰਮਾਤਮਾ ਨਾਲ ਜੁੜਿਆ। ਹੁਣ ਕਈ ਲੋਕ ਕਹਿ ਦਿੰਦੇ ਆ ਵੀ ਪਾਠ ਕਰਨਾ ਆਪਦੇ ਘਰੇ ਬੈਠ ਕੇ ਕਰੋ, ਗੁਰੂ ਘਰਾਂ 'ਚ ਕੀ ਰੱਖਿਆ, ਰੋਜ਼ ਗੁਰੂ ਘਰ ਕੀ ਲੈਣ ਜਾਣਾ। ਤੁਸੀਂ ਮੈਨੂੰ ਇਹ ਦੱਸੋ, ਪੜ੍ਹਾਈ ਵਾਲੀਆਂ, ਗਿਆਨ ਵਾਲੀਆਂ, ਡਿਗਰੀਆਂ ਵਾਲੀਆਂ ਕਿਤਾਬਾਂ ਬਹੁਤ ਮਿਲਦੀਆਂ, ਕਿੰਨਾ ਮਰਜ਼ੀ ਢੇਰ ਲਿਆ ਕੇ ਲਾ ਲਓ, ਫੇਰ ਵੀ ਬੱਚੇ ਨੂੰ ਸਕੂਲ 'ਚ ਕਿਉਂ ਭੇਜਦੇ ਆ? ਘਰੇ ਨਾ ਡਿਗਰੀਆਂ ਕਰਾਓ, ਘਰੇ ਹੀ ਪੜ੍ਹਾਓ, ਘਰੇ ਹੀ ਉਹਨੂੰ ਨੌਕਰੀਆਂ ਤੇ ਲਵਾ ਸਕਦੇ ਹਾਂ ਆਪਾਂ। ਫੇਰ ਵੀ ਸਕੂਲ ਪੈਸਾ ਧਨ ਦੇ ਦੇ ਕੇ ਆਪਾਂ ਆਪਦੀ ਕਮਾਈ, ਸਾਰੀ ਕਮਾਈ ਸਕੂਲਾਂ 'ਚ ਦੇ ਦੇ ਕੇ ਉਹਨਾਂ ਨੂੰ ਸਕੂਲ ਭੇਜਦੇ ਆ ਵੀ ਕੋਈ ਨੌਕਰੀ, ਕੋਈ ਡਿਗਰੀ ਆ ਜਾਊ ਹੱਥ 'ਚ। ਸਕੂਲ 'ਚ ਕਾਹਦੇ ਲਈ ਭੇਜਦੇ ਆ? ਉਸੇ ਲਈ ਹੁੰਦਾ ਜੀ ਕਿਤਾਬਾਂ ਦੇ ਵਿੱਚ ਵੀ, ਗੁਰਬਾਣੀ ਤਾਂ ਕਿਤਾਬਾਂ ਦੇ ਵਿੱਚ ਲਿਖੀ ਹੈ, ਪਰ ਜਿੰਨਾ ਚਿਰ ਆਪਾਂ ਗੁਰੂ ਦੇ ਦਰ ਤੇ ਨਹੀਂ ਜਾਂਦੇ, ਉਹ ਸਕੂਲ ਦੇ ਵਿੱਚ ਨਹੀਂ ਜਾਂਦੇ, ਆਪਣੇ ਮਨ ਦੇ ਵਿੱਚ ਨਹੀਂ ਬਦਲਦਾ, ਨੇਕੀ ਨਹੀਂ ਆਉਂਦੀ, ਉਹ ਭਾਵਨਾ ਨਹੀਂ ਬਣਦੀ। ਪਰਮਾਤਮਾ ਦੇ ਦਰਸ਼ਨ ਤਾਂ ਆਪਾਂ ਨੂੰ ਗੁਰੂ ਘਰ ਜਾ ਕੇ ਕਰਨੇ ਪੈਣਗੇ, ਚਾਹੇ ਘਰੇ ਬਹਿ ਕੇ ਕਿੰਨੇ ਪਾਠ ਪੋਥੀਆਂ ਪੜ੍ਹ ਲਈਏ। ਪਰਮਾਤਮਾ ਦੇ ਦਰਸ਼ਨ ਤਾਂ ਆਪਾਂ ਨੂੰ ਉੱਥੇ ਹੀ ਹੋਣਗੇ, ਸੰਗਤ ਦੇ ਵਿੱਚ ਹੀ ਸਭ ਰੱਬ ਵਸਦਾ ਜੀ। ਇਹ ਰੱਬ ਕਿੱਥੇ? ਸਾਰੀ ਦੁਨੀਆ ਦੇ ਵਿੱਚ ਸੰਗਤ ਦੇ ਵਿੱਚ ਵਸਦਾ। ਜੋ ਸੰਗਤ ਦੇ ਵਿੱਚ ਆਪਾਂ ਨਿਮਾਣੇ ਹੋ ਕੇ ਬਹਿੰਦੇ ਹਾਂ, ਗੁਰੂ ਦੇ ਸਾਹਮਣੇ ਨਿਮਾਣੇ ਹੋ ਕੇ ਜਾਂਦੇ ਹਾਂ, ਉੱਥੇ ਸਭ ਕੁਝ ਮਿਲਦਾ ਜੀ। ਇਹਦੇ ਲਈ ਗੁਰੂ ਘਰ ਜਾਣਾ ਵੀ ਜ਼ਰੂਰੀ ਹੈ। ਗੁਰੂ ਘਰ ਬੈਠ ਕੇ ਜਿਹੜੇ ਆਪਾਂ ਸ਼ਬਦ ਪੜ੍ਹਦੇ ਆ ਨਾ, ਇਹ ਧੁਰ ਦਰਗਾਹ ਜਾਂਦੇ ਆ ਆਪਣੇ ਨਾਲ, ਹੋਰ ਕੁਛ ਨਹੀਂ ਜਾਂਦਾ ਨਾਲ। ਬਾਣੀ ਜਾਂਦੀ ਆ, ਭਗਤਾਂ ਦਾ ਸੰਗ ਜਾਂਦਾ, ਸਾਧ ਸੰਗਤਾਂ ਦੀ ਸੰਗਤ ਕੀਤੀ ਹੈ, ਸੇਵਾ ਕੀਤੀ ਹੈ, ਉਹ ਆਪਾਂ ਨੂੰ ਪਾਰ ਲੰਘਾਉਂਦੀ ਹੈ ਜੀ। ਠੀਕ ਹੈ ਨਾ? ਇਹਦੇ ਲਈ ਗੁਰੂ ਘਰ ਵੀ ਜ਼ਰੂਰ ਜਾਇਆ ਕਰੋ। ਇੰਨੀਆਂ ਕੁ ਸੀ ਆਪਣੀਆਂ ਅਰਜ਼ ਬੇਨਤੀਆਂ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਜੀ, ਪਲੀਜ਼ ਮੈਨੂੰ ਮਾਫ ਕਰਨਾ। ਤੇ ਇੰਨਾ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗਦੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।